ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਖੜੇ ਅਸੀਂ ਆਪਣੇ ਟਿੱਬਿਆਂ ਦੇ ਵਿੱਚ। ਇਹ ਟਿੱਬਾ ਹੁੰਦਾ ਸੀਗਾ ਪਹਿਲਾਂ, ਹੁਣ ਤਾਂ ਪੱਧਰ ਕਰਤਾ ਤੇ ਪਿੰਡ ਨਾਲੋਂ ਬਹੁਤ ਉੱਚਾ ਹੈਗਾ ਇਹ ਥਾਂ ਆ ਜਿਹੜਾ ਸਾਡਾ। ਸਭ ਤੋਂ ਪਹਿਲਾਂ ਘਰ ਸਾਡੇ ਤੇ ਝਨੇੜੀ ਸੰਗਰੂਰ ਚ ਪੈਂਦਾ ਸਾਡਾ ਪਿੰਡ, ਸੰਗਰੂਰ ਜ਼ਿਲ੍ਹੇ 'ਚ ਝਨੇੜੀ ਸਾਡਾ ਪਿੰਡ ਹੈ। ਤੇ ਅਸੀਂ ਨਿੱਕੇ ਨਿੱਕੇ ਹੁੰਦੇ ਤੋਂ ਟਿੱਬੇ ਚੱਕਦੇ ਸੀਗੇ ਤੇ ਹੁਣ ਇਹ ਪੱਧਰ ਕਰਿਆ ਸੀ ਤੇ ਮੀਂਹ ਨਾਲ ਬਹੁਤ ਪਾਣੀ ਖੜ ਗਿਆ ਜੀ। ਹੁਣ ਫੇਰ ਮੀਂਹ- ਪਾਣੀ ਇੱਧਰ ਖੜਦਾ ਹੀ ਨਹੀਂ, ਥੋੜਾ ਜਿਹਾ ਖੜਿਆ ਸੀਗਾ, ਇੰਨਾ ਮੀਂਹ ਆਉਣ ਨਾਲ ਫੇਰ ਸੁੱਕ ਗਿਆ। ਤੇ ਅੱਜ ਅਸੀਂ ਆਏ ਕੱਖ ਵੱਢਣ, ਮਾਂ ਬਾਈਆਂ ਨੂੰ ਦਿਖਾ ਦਿਓ। ਉਹ ਦੇਖੋ ਬਾਈ, ਟਾਹਲੀਆਂ ਬਹੁਤ ਹੁੰਦੀਆਂ ਨੇ ਸਾਡੇ। ਟਾਹਲੀ ਖਤਮ ਹੋ ਗਈ ਪਰ ਆਪਣੇ ਬਹੁਤ ਆ ਟਾਹਲੀ, ਦੇਖ ਸਕਦੇ ਤੁਸੀਂ। ਆਹ ਸਾਰੀ ਟਾਹਲੀ ਲੱਗੀ ਹੋਈ ਆ ਤੇ ਬਾਕੀ ਬੇਲਾਂ ਹੋਰ ਜੜੀ ਬੂਟੀਆਂ ਬਹੁਤ ਹੁੰਦੀਆਂ ਨੇ ਇੱਥੇ, ਠੀਕ ਹੈ ਨਾ। ਤੇ ਆਪਾਂ ਚਟਨੀ ਉਹਦੀ ਕੀ ਹੁੰਦੀ ਆ ਉਹ, ਚਿੱਬੜਾਂ ਦੀ ਚਟਨੀ, ਚਿੱਬੜਾਂ ਦੀ ਚਟਨੀ ਬਹੁਤ ਖਾਂਦੇ ਆ, ਚਿੱਬੜ ਬਹੁਤ ਹੁੰਦੇ ਨੇ। ਇੱਕ ਬੇਲ ਬਹੁਤ ਲੱਗਦੀ ਸਾਡੇ। ਆਹ ਬੇਲ ਦੱਸੋ ਬਾਈ ਜੀ ਕਿਹੜੀ ਆ? ਇਹ ਲੋਕ ਲੈ ਕੇ ਵੀ ਜਾਂਦੇ ਆ ਤੇ ਕਹਿੰਦੇ ਵੀ ਪੈਂਦੀ ਆ ਕਾਸੇ 'ਚ ਇਹ। ਆਹਾ ਬੇਲ ਦੇਖੋ ਕਿਵੇਂ ਹੋਈ ਪਈ ਆ, ਦੱਸ ਸਕਦੇ ਹੋ ਵੀ ਕਾਹਦੀ ਬੇਲ ਹੈ ਇਹ? ਤੇ ਆਹ ਟਾਹਲੀਆਂ ਦੇ ਲੋ, ਇੱਧਰ ਵੀ ਟਾਹਲੀਆਂ ਲੱਗ ਰਹੀਆਂ ਨੇ ਹਨਾ। ਤੇ ਆਹ ਸਾਡੇ ਜਿਹਤੋਂ ਬਾਈ ਤੋਂ ਅਸੀਂ ਮੋਟਰ ਲੈਂਦੇ ਆ ਉਹਦੀ ਜ਼ਮੀਨ ਆ ਗਈ, ਉਹ ਉੱਥੋਂ ਮੋਟਰ ਆਉਂਦੀ ਐ ਨੂੰ। ਮੋਟਰ ਉਰੇ ਹੈ ਨਹੀਂ ਤੇ ਕਨੈਕਸ਼ਨ, ਤੇ ਕਨੈਕਸ਼ਨ ਦੀ ਸਾਨੂੰ ਲੋੜ ਆ ਗਈ, ਅਸੀਂ ਲਵਾਂਗੇ ਹੁਣ ਹੌਲੀ ਹੌਲੀ ਜਦੋਂ ਹੱਥ ਠੀਕ ਹੋ ਗਿਆ। ਹਾਲੇ ਕਨੈਕਸ਼ਨ ਬਹੁਤ ਮਹਿੰਗੇ ਨੇ ਤੇ ਜੇ ਸਰਕਾਰ ਫ੍ਰੀ ਕਰ ਦੇ ਚੱਲ ਸਾਨੂੰ ਕਨੈਕਸ਼ਨ ਮਿਲ ਜੇ, ਗਰੀਬਾਂ ਦਾ ਜ਼ਮੀਨ ਆ ਜਿਹੜਾ ਉਹ ਆਰਾਮ ਦੀ ਹੋ ਜੇ। ਹੁਣ ਆ ਜਿਹੜਾ ਅਸੀਂ ਬਾਜਰਾ ਬੀਜਿਆ ਦੀ ਦਿਖਾ ਦਿਓ ਜੀ। ਆ ਜਿਹੜੀ ਬੀਜਿਆ ਸੀਗਾ ਚਰੀ ਤੇ ਬਾਜਰਾ, ਇਹ ਬਿਨਾਂ ਪਾਣੀ ਤੋਂ ਹੋਇਆ, ਬਿਨਾਂ ਮੀਂਹ ਤੋਂ, ਬਿਨਾਂ ਉਹ ਤੋਂ ਮੋਟਰ ਤੋਂ ਹੋਇਆ, ਮੀਂਹ ਦੇ ਪਾਣੀ ਨਾਲ ਹੋਇਆ। ਤੇ ਦੇਖ ਸਕਦੇ ਹੋ ਤੁਸੀਂ ਵਧੀਆ ਹੋ ਗਿਆ। ਇਹ ਤਿੰਨੇ ਚਾਚੇ ਤਾਏ ਦੇ ਮੁੰਡਿਆਂ ਨੇ ਰਲ ਕੇ ਪੱਧਰ ਕਰਿਆ, ਪੱਧਰ ਕਰਕੇ ਬੀਜਿਆ। ਕਿ ਆਪਣਾ ਜੇ ਬੰਦਾ ਕਰਨ ਵਾਲਾ ਹੋਵੇ ਪਿੰਡ ਵੀ ਘਰੇ ਵੀ ਕਰ ਸਕਦਾ ਕੰਮ, ਜੇ ਕੋਈ ਕਰਨ ਵਾਲਾ ਹੋਵੇ, ਬਾਹਰ ਜਾਣ ਦੀ ਲੋੜ ਨਹੀਂ। ਅਸੀਂ ਇੱਥੇ ਹੀ ਸਾਰਾ ਕੁਝ ਕਰੀ ਜਾਂਦੇ, ਨਾਲੇ ਪੰਪ ਤੇ ਲੱਗੇ ਹੋਇਆਂਗੇ, ਨਾਲੇ ਆਪਦਾ ਖੇਤੀਬਾੜੀ ਕਰੀ ਜਾਂਦੇ ਹਾਂ, ਵਧੀਆ ਸਿਸਟਮ ਚੱਲੀ ਜਾਂਦਾ, ਠੀਕ ਆ ਨਾ। ਤੇ ਆਪਣੇ ਵਿਰਾਸਤ ਨਾਲ ਜੁੜੋ, ਆਪਦੀ ਕੁਦਰਤ ਨਾਲ। ਦੇਖ ਸਕਦੇ ਸੀ ਟਾਹਲੀਆਂ ਵੱਢੀਆਂ ਨਹੀਂ, ਆਹ ਕੱਟ ਦੀ ਵਿੱਚ ਚੰਗਾ। ਤੇ ਦਿਖਾ ਦੇ ਬਾਈ, ਮੌਸਮ ਦਿਖਾ ਦੇ। ਜਿਹੜਾ ਉਹ ਦਰਖਤ ਸੁੱਕਿਆ ਪਿਆ ਉਹ ਦੱਸੋ ਕਾਹਦਾ ਦਰਖਤ ਆ? ਉਹ ਦੋ ਦਰਖਤ ਸੁੱਕੇ ਪਏ ਨੇ, ਦਿਖਾਓ ਕਾਹਦਾ ਦਰਖਤ ਆ ਉਹ। ਦੇਖੋ ਕਿੱਡਾ ਬੜਾ, ਪਰ ਇਹਤੇ ਚਿੜੀਆਂ ਬਹੁਤ ਬੈਠਦੀਆਂ ਨੇ। ਆ ਜਾਓ ਵੱਢੀਏ ਹਰਾ, ਨਾਲੇ ਕਰੀਏ ਗੱਲਾਂ ਬਾਤਾਂ। ਆ ਜਾਓ ਜੀ।
ਪਹਿਲਾਂ ਸਾਡੀ ਸਲਾਹ ਤੀ ਵੀ ਅਸੀਂ ਸਫੈਦੇ ਲਾ ਦਈਏ, ਫਿਰ ਇਹ ਕਹਿੰਦੇ ਵੀ ਦੇਖ ਲੈਂਦੇ ਆ ਐਤਕੀ ਵੀ ਲਾ ਕੇ ਚਰੀ ਬੀਜ ਕੇ ਦੇਖ ਲਓ ਵੀ ਜੇ ਹੋ ਜੇ ਤਾਂ। ਅਸੀਂ ਕੁਦਰਤ ਦੇ ਛੱਡਤਾ ਸੀਗਾ ਰੱਬ ਦੇ, ਕਹਿੰਦੇ ਰੱਬ ਨੂੰ ਸਭ ਦੀ ਫਿਕਰ ਆ, ਕਹਿੰਦੇ ਨਹੀਂ ਹੁੰਦੇ ਉਹਨੂੰ ਉੱਪਰ ਵਾਲੇ ਨੂੰ। ਤੇ ਐਤਕੀ ਮੀਂਹ ਵਧੀਆ ਪਾਤੇ, ਸਾਡੀ ਚਰੀ ਵਧੀਆ ਹੋ ਗਈ। ਤੇ ਹੁਣ ਮੈਨੂੰ ਲੱਗਦਾ ਤੀਜੀ ਵਾੜ ਆ ਨਾ ਇਹ, ਤੀਜੀ ਵਾੜ ਆ ਚਰੀ ਦੀ। ਤੇ ਚਰੀ ਅਸੀਂ ਲਿਆਉਂਦੇ ਹੁੰਦੇ ਆ ਕਈ ਵਾਰੀ ਘਰਾਚੋਂ ਤੋਂ ਲਿਆ ਲਿਆਉਣੇ ਆ, ਕਦੇ ਕਿਤੋਂ। ਤੇ ਆਹ ਵਾਲਾ ਵੀ ਬਹੁਤ ਵਧੀਆ ਸੀ, ਇਹ ਘਰਾਚੋਂ ਤੋਂ ਲਿਆਂਦੀ ਸੀ, ਦਰਸ਼ਨ ਆੜਤੀਏ ਤੋਂ, ਦਰਸ਼ਨ ਆੜਤੀਏ ਘਰਾਚੋਂ ਦਾ, ਉੱਥੋਂ ਲਿਆਂਦੀ ਸੀਗੀ। ਤੇ ਮਾਲਕ ਦੀ ਕਿਰਪਾ ਨਾਲ ਵਧੀਆ ਹੋ ਗਈ ਡੰਗਰਾਂ ਦੇ ਖਾਣ ਜੋਗੀ। ਉਮੀਦ ਨਾਲੋਂ ਵੀ ਵੱਧ ਹੋ ਗਈ, ਇੰਨੀ ਸਾਨੂੰ ਉਮੀਦ ਨਹੀਂ ਸੀ ਵੀ ਇੰਨੀ ਹੋ ਜੂਗੀ। ਬਹੁਤ ਵਧੀਆ ਹੋ ਗਈ ਦੀ। ਆਹ ਦਿਖਾ ਦੇ ਬਾਈ, ਉਧਰ ਵੀ ਵਿਊ ਦਿਖਾ ਦੇ, ਉਹ ਸਾਡੇ ਘਰ ਨੇ ਮਗਰ। ਤੇ ਮੀਂਹ ਦਾ ਮੌਸਮ ਫੇਰ ਬਣਿਆ ਹੋਇਆ, ਫੇਰ ਮੀਂਹ ਆਊ ਮੈਨੂੰ ਲੱਗਦਾ।